ਸਭ ਤੋਂ ਪਹਿਲਾਂ ਇਹ ਤਸਵੀਰ ਦੇਖੋ। ਇਸ ਤਸਵੀਰ 'ਚ ਜਿੰਨੇ ਵੀ ਲੋਕ ਮੌਜੂਦ ਨੇ, ਉਹਨਾਂ ਨੇ ਸਾਲ ਉੱਨੀ ਸੌ ਬਾਈ 'ਚ Tutankhamun ਦੀ ਕਬਰ ਨੂੰ ਖੋਲ੍ਹਿਆ ਤੇ ਖੋਜਿਆ ਸੀ, ਪਰ ਉਸ ਕਬਰ ਦੇ ਖੁੱਲ੍ਹਣ ਤੋਂ ਕੁਝ ਸਮੇਂ ਬਾਅਦ ਹੀ ਇਹ ਸਭ ਇੱਕ ਇੱਕ ਕਰਕੇ ਮਾਰੇ ਗਏ ਸੀ। ਸਿਰਫ ਇਹੀ ਨਹੀਂ, ਅੱਜ ਤੱਕ ਜਿੰਨੇ ਵੀ ਲੋਕਾਂ ਨੇ ਇਜਿਪਸ਼ੀਅਨ ਰਾਜਿਆਂ ਜਾਂ ਫੈਰੋਸ ਦੀਆਂ ਕਬਰਾਂ ਨੂੰ ਖੋਲ੍ਹਣ ਤੇ ਖੋਜਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਸਭ ਚੋਂ ਜ਼ਿਆਦਾਤਰ ਨਾਲ ਅਜੀਬ ਘਟਨਾਵਾਂ ਹੋਈਆਂ ਤੇ ਉਹ ਮਾਰੇ ਗਏ। ਮਤਲਬ ਕੁਝ ਤਾਂ ਅਜਿਹਾ ਹੈ ਜੋ ਉਹਨਾਂ ਲੋਕਾਂ ਨੂੰ ਖਤਮ ਕਰ ਰਿਹਾ ਹੈ ਜੋ ਵੀ ਇਹਨਾਂ ਇਜਿਪਸ਼ੀਅਨ ਮੰਮੀਜ਼ ਨੂੰ ਖੋਜਣ ਤੇ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ। ਕੁਝ ਲੋਕ ਇਸ ਦੇ ਪਿੱਛੇ ਹਜ਼ਾਰਾਂ ਸਾਲ ਪੁਰਾਣੇ ਸ਼ਰਾਪ ਨੂੰ ਮੰਨਦੇ ਨੇ, ਪਰ ਕੀ ਸੱਚਮੁੱਚ ਇਹ ਕਿਸੇ ਸ਼ਰਾਪ ਦੀ ਵਜ੍ਹਾ ਕਰਕੇ ਹੋਇਆ ਤੇ ਜਾਂ ਫਿਰ ਇਸ ਦੇ ਪਿੱਛੇ ਕੋਈ ਸਾਇੰਸ ਆ? ਇਜਿਪਸ਼ੀਅਨਸ ਦੀ ਮਾਨਤਾ ਸੀ ਕਿ ਫੈਰੋਸ ਦੀ ਕਬਰ ਨੂੰ ਖੋਲ੍ਹਣਾ ਮੌਤ ਨੂੰ ਨਿਯੌਤਾ ਦੇਣ ਦੇ ਬਰਾਬਰ ਆ, ਕਿਉਂਕਿ ਫੈਰੋਸ ਦੀਆਂ ਆਤਮਾਵਾਂ ਆਪਦੀ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਕਦੇ ਵੀ ਮਾਫ ਨਹੀਂ ਕਰਦੀਆਂ, ਜੋ ਕਿ ਬਿਲਕੁਲ ਸੱਚ ਵੀ ਸੀ। ਚਾਰ ਨਵੰਬਰ ਉੱਨੀ ਸੌ ਬਾਈ ਇਜਿਪਟ ਦੇ ਸਭ ਤੋਂ ਮਹਾਨ ਆਰਕੀਓਲੋਜਿਸਟਸ ਵਿੱਚੋਂ ਇੱਕ ਹਾਰਵਰਡ ਕਾਰਟਰ ਤੇ ਉਹਨਾਂ ਦੀ ਟੀਮ ਨੇ ਸਭ ਤੋਂ ਪਹਿਲਾਂ ਇੱਕ ਮਕਬਰੇ ਦੀ ਖੋਜ ਕੀਤੀ ਤੇ ਉਸ ਨੂੰ ਖੋਲ੍ਹਿਆ, ਤੇ ਜਿਵੇਂ ਹੀ ਇਸ ਦਾ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਅੰਦਰੋਂ ਹਜ਼ਾਰਾਂ ਸਾਲਾਂ ਤੋਂ ਬੰਦ ਹਵਾ ਬਾਹਰ ਨਿਕਲੀ। ਇਸ ਤੋਂ ਬਾਅਦ ਉਹ ਇੱਕ ਮਸ਼ਾਲ ਲੈ ਕੇ ਅੰਦਰ ਦਾਖਲ ਹੁੰਦੇ ਨੇ ਤੇ ਅੰਦਰ ਸੋਨੇ ਦੀਆਂ ਮੂਰਤੀਆਂ, ਰਾਜੇ ਦਾ ਸਿੰਘਾਸਣ ਤੇ ਹੋਰ ਅਨੇਕ ਚੀਜ਼ਾਂ ਦੇ ਨਾਲ ਨਾਲ Tutankhamun ਦੀ ਮੰਮੀ ਵੀ ਮੌਜੂਦ ਸੀ। ਇਸ ਪੂਰੇ ਖਜ਼ਾਨੇ ਦੀ ਟੋਟਲ ਕੀਮਤ ਅੱਜ ਦੇ ਹਿਸਾਬ ਨਾਲ ਸੋਲਾਂ ਹਜ਼ਾਰ ਕਰੋੜ ਰੁਪਏ ਸੀ, ਪਰ ਅਸਲ 'ਚ ਇਸ ਦੀ ਕੀਮਤ ਉਹਨਾਂ ਦੀ ਜਾਨ ਸੀ। ਇਹ ਸਿਰਫ Tutankhamun ਤੱਕ ਹੀ ਸੀਮਿਤ ਨਹੀਂ ਸੀ, ਬਲਕਿ ਇਜਿਪਟ ਦੇ ਹਰੇਕ ਮਕਬਰੇ ਤੇ ਕਬਰ ਉੱਤੇ ਇਹ ਸ਼ਰਾਪ ਲਿਖੇ ਹੋਏ ਸੀ। ਮਤਲਬ ਇਹ ਫੈਰੋਸ ਮਰਨ ਤੋਂ ਬਾਅਦ ਵੀ ਆਪਣੀ ਸੱਤਾ ਬਣਾਈ ਰੱਖਣਾ ਚਾਹੁੰਦੇ ਸੀ। ਅਜਿਹੀਆਂ ਹੀ ਕੁਝ ਘਟਨਾਵਾਂ ਕੁਝ archiologist ਜਿਵੇਂ ਜਾਹੀਆ ਹਵਾਸ, ਇਸ ਤੋਂ ਇਲਾਵਾ ਹੋਰ ਜਿਵੇਂ ਪੋਲਿਸ਼ ਵਪਾਰੀ ਦੇ ਨਾਲ ਵੀ ਅਜਿਹੀਆਂ ਹੀ ਘਟਨਾਵਾਂ ਘਟੀਆਂ ਸੀ। ਪਰ ਅੱਜ ਗੱਲ ਸਿਰਫ ਅਸੀਂ ਹਾਵਰਡ ਤੇ ਉਹਨਾਂ ਦੀ ਟੀਮ ਦੀ ਕਰਾਂਗੇ, ਕਿਉਂਕਿ ਉਹਨਾਂ ਦੀ ਹੀ ਇਹ ਪੂਰੀ ਟੀਮ ਸੀ ਜੋ ਮਿਸਟੀਰੀਅਸ ਤਰੀਕੇ ਨਾਲ ਮਾਰੀ ਗਈ ਤੇ ਉਹਨਾਂ ਦੇ ਹੀ ਕਾਰਨ ਸ਼ਰਾਪ ਦੀਆਂ ਇਹ ਕਹਾਣੀਆਂ ਪੂਰੀ ਦੁਨੀਆ ਤੱਕ ਪਹੁੰਚੀਆਂ ਸੀ। ਲਾਰਡ ਕਾਰਨਰਵੌਨ Tutankhamun ਦੀ ਕਬਰ ਨੂੰ ਭਾਲਣ ਲਈ ਹਾਵਰਡ ਨੂੰ ਫੰਡ ਕਰਨ ਵਾਲੇ ਸਭ ਤੋਂ ਵੱਡੇ ਇਨਵੈਸਟਰ ਦੇ ਵਿੱਚੋਂ ਇੱਕ ਸੀ। Tutankhamun ਦੀ ਮੰਮੀ ਨੂੰ ਖੋਜਣ ਤੋਂ ਬਾਅਦ ਚਿਹਰੇ ਦੇ ਉੱਤੇ ਇੱਕ ਮੱਛਰ ਦੇ ਦੁਆਰਾ ਕੱਟਿਆ ਜਾਂਦਾ ਤੇ ਇੱਕ ਦਿਨ ਜਦੋਂ ਉਹ ਦਾੜ੍ਹੀ ਬਣਾ ਰਹੇ ਸੀ ਤਾਂ ਗਲਤੀ ਦੇ ਨਾਲ ਉਹਨਾਂ ਦੇ ਦੁਆਰਾ ਉਸ ਕੱਟ ਨੂੰ ਖਰੋਚ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਉਸ ਦੇ ਵਿੱਚ ਇਨਫੈਕਸ਼ਨ ਫੈਲਦਾ ਤੇ ਫਿਰ ਪੰਜ ਅਪ੍ਰੈਲ ਉੱਨੀ ਸੌ ਤੇਈ ਨੂੰ ਕੈਰੋ ਸਿਟੀ ਦੇ ਵਿੱਚ ਹੀ ਆਪਣਾ ਆਖਰੀ ਸਾਹ ਲੈਤਾ। ਤੇ ਤੇ ਜਦੋਂ Tutankhamun ਦੀ ਮੰਮੀ ਦਾ ਇੰਸਪੈਕਸ਼ਨ ਕੀਤਾ ਗਿਆ ਤਾਂ ਉਸਦੇ ਚਿਹਰੇ ਤੇ ਵੀ ਠੀਕ ਉਸੇ ਜਗ੍ਹਾ ਦੇ ਉੱਤੇ ਇੱਕ ਨਿਸ਼ਾਨ ਸੀ ਜਿੱਥੇ ਉਸ ਮੱਛਰ ਨੇ ਕਾਰਨਰਵੌਨ ਨੂੰ ਕੱਟਿਆ ਸੀ। ਤੇ ਇਸ ਤੋਂ ਬਾਅਦ ਇਸ ਸ਼ਰਾਪ ਨਾਲ ਜੁੜੀਆਂ ਕਹਾਣੀਆਂ ਲੋਕਾਂ 'ਚ ਫੈਲਣ ਲੱਗ ਗਈਆਂ ਤੇ ਇੱਕ ਇੱਕ ਕਰਕੇ ਇਸ ਟੀਮ ਤੇ ਹੋਰ ਵੀ ਕਈ ਲੋਕ ਆ ਜਿਹੜੇ ਉਹ ਮਾਰੇ ਜਾਣੇ ਸ਼ੁਰੂ ਕਰ ਦਿੱਤੇ ਗਏ। ਆਰਥਰ ਮੇਸ, ਜੋ ਕਿ Tutankhamun ਦੀ ਕਬਰ ਨੂੰ ਖੋਲ੍ਹਣ ਵਾਲੀ ਟੀਮ ਦੇ ਪ੍ਰਮੁੱਖ ਲੋਕਾਂ ਦੇ ਵਿੱਚੋਂ ਇੱਕ ਸੀ ਤੇ ਇਸੇ ਨੇ ਹੀ ਉਸ ਕਬਰ ਦਾ ਦਰਵਾਜ਼ਾ ਸਭ ਤੋਂ ਪਹਿਲਾਂ ਖੋਲ੍ਹਿਆ ਸੀ। ਉਹ ਵੀ ਇਸ ਤੋਂ ਬਾਅਦ ਅਚਾਨਕ ਬਿਮਾਰ ਹੋ ਗਿਆ, ਪਰ ਬਿਮਾਰੀ ਦਾ ਕੁਝ ਵੀ ਪਤਾ ਨਹੀਂ ਲੱਗਿਆ ਤੇ ਹੌਲੀ-ਹੌਲੀ ਉਹ ਬਿਸਤਰੇ ਤੋਂ ਉੱਠਣ 'ਚ ਵੀ ਨਾਕਾਮ ਹੋਣ ਲੱਗ ਗਿਆ ਤੇ ਫਿਰ ਉਹ ਵੀ ਇੱਕ ਦਿਨ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਪਰ ਡਾਕਟਰਾਂ ਦੇ ਲਈ ਇਹ ਕਾਫੀ ਮਿਸਟੀਰੀਅਸ ਸੀ, ਕਿਉਂਕਿ ਉਸ ਨੂੰ ਨਾ ਤਾਂ ਕੋਈ ਬਿਮਾਰੀ ਸੀ ਤੇ ਨਾ ਹੀ ਕਿਸੇ ਪ੍ਰਕਾਰ ਦਾ ਕੋਈ ਇਨਫੈਕਸ਼ਨ।
ਇਸ ਤੋਂ ਥੋੜੇ ਸਮੇਂ ਬਾਅਦ ਹੀ ਹਾਵਰਡ ਦੇ ਪ੍ਰਾਈਵੇਟ ਸੈਕਟਰੀ ਰਿਚਰਡ ਬੈਥਲ ਵੀ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ। ਇਹੀ ਨਹੀਂ, ਇਸ ਖੋਜ ਦੇ ਨਾਲ ਜੁੜਿਆ ਹੋਇਆ ਇੱਕ ਕਾਫੀ ਜ਼ਿਆਦਾ ਅਮੀਰ ਬਿਜ਼ਨਸਮੈਨ ਸੀ ਜਾਰਜ ਜੇ ਗੋਲਡ। ਉਹ ਇੱਥੋਂ ਨਿਕਲ ਕੇ ਫਰਾਂਸ ਗਿਆ ਤੇ ਉੱਥੇ ਉਸ ਨੂੰ ਇੱਕ ਅਜੀਬ ਤਰ੍ਹਾਂ ਦਾ ਬੁਖਾਰ ਹੋ ਗਿਆ, ਜਿਸ ਦੇ ਬਾਰੇ ਵਿੱਚ ਡਾਕਟਰਾਂ ਨੂੰ ਵੀ ਕੁਝ ਪਤਾ ਨਹੀਂ ਲੱਗਿਆ ਤੇ ਕੁਝ ਦਿਨ ਵਿੱਚ ਹੀ ਉਹ ਵੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਸੀ। ਇਸ ਤੋਂ ਇਲਾਵਾ ਸਰ ਆਰਕੀਬਾਲਡ ਡਗਲਸ ਰੇਡ, ਜਿਨ੍ਹਾਂ ਨੇ Tutankhamun ਦਾ ਐਕਸ-ਰੇ ਕੀਤਾ ਸੀ, ਉਹ ਵੀ ਇੱਕ ਸਰਜਰੀ ਦੇ ਦੌਰਾਨ ਚੱਲ ਬਸੇ। ਇਸ ਤੋਂ ਇਲਾਵਾ ਐਲਸੀ ਮੇਸ, ਜਿਨ੍ਹਾਂ ਨੇ ਖੁਦਾਈ 'ਚ ਹਿੱਸਾ ਲੈਤਾ ਸੀ, ਅਚਾਨਕ ਹੀ ਫੇਫੜਿਆਂ ਦੀ ਇੱਕ ਬਿਮਾਰੀ ਦਾ ਸ਼ਿਕਾਰ ਹੋਇਆ ਤੇ ਉਹ ਵੀ ਚੱਲ ਬਸਿਆ। ਮਤਲਬ ਸਿਵਾਏ ਹਾਵਰਡ ਤੋਂ ਇਸ ਟੀਮ ਦੇ ਟੋਟਲ ਤੇਈ ਲੋਕ ਮਾਰੇ ਗਏ ਸੀ, ਪਰ ਹਾਵਰਡ ਹਾਲੇ ਵੀ ਜਿੰਦਾ ਸੀ, ਪਰ ਉਸਨੇ ਖੁਦ ਨੂੰ ਦੁਨੀਆ ਤੋਂ ਕੱਟ ਲਿਆ ਕਿਉਂਕਿ ਇਹਨਾਂ ਤੇਈ ਲੋਕਾਂ ਦੀ ਮੌਤ ਦਾ ਕਾਰਨ ਉਹ ਖੁਦ ਨੂੰ ਮੰਨ ਰਿਹਾ ਸੀ। ਤੇ ਸੋਲਾਂ ਸਾਲ ਬਾਅਦ ਉੱਨੀ ਸੌ ਉਨਤਾਲੀ ਚ ਇਸ ਸ਼ਰਾਪ ਨੇ ਕਾਰਟਰ ਦੀ ਵੀ ਜਾਨ ਲੈ ਲਈ ਤੇ ਇਹ ਪੂਰੀ ਟੀਮ ਦਾ ਖਾਤਮਾ ਹੋ ਗਿਆ। ਪਰ ਦੁਨੀਆ ਦੇ ਜ਼ਿਆਦਾਤਰ ਡਾਕਟਰਸ ਤੇ ਰਿਸਰਚਰਸ ਇਸ ਨੂੰ ਸ਼ਰਾਪ ਨਹੀਂ ਬਲਕਿ ਵਿਗਿਆਨ ਦੇ ਕਾਰਨ ਹੋਈਆਂ ਮੌਤਾਂ ਮੰਨਦੇ ਨੇ। ਪਰ ਇਸ ਦੇ ਵਿੱਚ ਅਜਿਹਾ ਕੀ ਵਿਗਿਆਨ ਸੀ? ਜਦੋਂ ਰਿਸਰਚਰਸ ਨੇ ਇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਉਹਨਾਂ ਦੇ ਦੁਆਰਾ ਤਿੰਨ ਸੰਭਾਵਿਤ ਕਾਰਨਾਂ ਨੂੰ ਖੋਜਿਆ ਗਿਆ। ਸਭ ਤੋਂ ਪਹਿਲਾ ਕਾਰਨ ਸੀ ਬੈਕਟੀਰੀਆ ਤੇ ਫੰਗਸ। ਜਦੋਂ ਵਿਗਿਆਨੀਆਂ ਨੇ ਇਹਨਾਂ ਕਬਰਾਂ ਤੇ ਕੰਧਾਂ ਦਾ ਮਾਈਕਰੋਸਕੋਪਿਕ ਐਨਾਲਾਈਸਿਸ ਕੀਤਾ ਤਾਂ ਉਹਨਾਂ ਨੂੰ ਉੱਥੇ ਐਸਪਰਜਿਲਸ ਨਾਈਜਰ ਨਾਮ ਦਾ ਇੱਕ ਜ਼ਹਿਰੀਲਾ ਫੰਗਸ ਮਿਲਿਆ, ਜੋ ਸਾਹ ਲੈਣ ਤੇ ਫੇਫੜਿਆਂ ਦੇ ਅੰਦਰ ਜਾ ਕੇ ਸੀਰੀਅਸ ਇਨਫੈਕਸ਼ਨ ਫੈਲਾ ਸਕਦਾ ਸੀ। ਤੇ ਦੂਸਰਾ ਸਭ ਤੋਂ ਵੱਡਾ ਕਾਰਨ ਸੀ ਰੇਡੀਏਸ਼ਨ ਤੇ ਰੇਡੀਓ ਐਕਟਿਵ ਐਲੀਮੈਂਟਸ, ਕਿਉਂਕਿ ਇਹਨਾਂ ਮਕਬਰਿਆਂ 'ਚ ਮੌਜੂਦ ਕੁਝ ਪੱਥਰਾਂ 'ਚੋਂ ਵਿਗਿਆਨੀਆਂ ਨੂੰ ਥੋਰੀਅਮ, ਯੂਰੇਨੀਅਮ ਵਰਗੇ ਰੇਡੀਓ ਐਕਟਿਵ ਐਲੀਮੈਂਟ ਮਿਲੇ ਸੀ ਤੇ ਇਹ ਵੀ ਸਰੀਰ ਤੇ ਕਾਫੀ ਜ਼ਿਆਦਾ ਖਤਰਨਾਕ ਪ੍ਰਭਾਵ ਪਹੁੰਚਾ ਸਕਦੇ ਸੀ। ਤੇ ਤੀਜਾ ਕਾਰਨ ਸੀ ਪਲਾਸੀਬੋ ਇਫੈਕਟ, ਇੱਕ ਸਾਈਕੋਲੋਜੀਕਲ ਰੀਜਨ, ਮਤਲਬ ਦਿਮਾਗ ਨੂੰ ਕਿਸੇ ਚੀਜ਼ ਤੇ ਯਕੀਨ ਦਿਵਾਉਣਾ ਤੇ ਉਸ ਤੋਂ ਬਾਅਦ ਦਿਮਾਗ ਉਸੇ ਤਰ੍ਹਾਂ ਪ੍ਰਤੀਕਿਰਿਆ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਮਕਬਰੇ ਨਾਲ ਜੁੜੀਆਂ ਸ਼ਰਾਪ ਦੀਆਂ ਕਹਾਣੀਆਂ ਇੰਨਾ ਜ਼ਿਆਦਾ ਪ੍ਰਚਲਿਤ ਸੀ ਕਿ ਉਹਨਾਂ ਲੋਕਾਂ ਦੇ ਦਿਮਾਗ ਤੇ ਇੰਨਾ ਡੂੰਘਾ ਅਸਰ ਪਿਆ। ਮਤਲਬ ਇਸ ਨੂੰ ਇਸ ਤਰੀਕੇ ਨਾਲ ਸਮਝ ਸਕਦੇ ਹਾਂ ਕਿ ਜੇਕਰ ਇਨਸਾਨ ਮਾਨਸਿਕ ਤੌਰ ਦੇ ਉੱਤੇ ਮੰਨ ਲੈਂਦਾ ਕਿ ਉਹ ਮਰਨ ਵਾਲਾ, ਤਾਂ ਉਸਦਾ ਸਰੀਰ ਵੀ ਉਸੇ ਦਿਸ਼ਾ ਵੱਲ ਜਾਣ ਲੱਗਦਾ ਤੇ ਇਹ ਵੀ ਇੱਕ ਕਾਰਨ ਬਣਿਆ ਸੀ ਉਹਨਾਂ ਲੋਕਾਂ ਦੀ ਮੌਤ ਦਾ ਵਿਗਿਆਨ ਦੇ ਮੁਤਾਬਕ। ਬਾਕੀ ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜਰੂਰ ਕਰ ਲਿਓ। ਧੰਨਵਾਦ।